ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। BARKAT TV FACTS ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਕੀ ਤੁਸੀਂ ਸੋਚ ਸਕਦੇ ਹੋ ਕਿ ਕੋਈ ਹਵਾਈ ਜਹਾਜ਼ ਉਡਾਨ ਭਰਨ ਤੋਂ ਬਾਅਦ ਅਚਾਨਕ ਹਵਾ ਵਿੱਚ ਗਾਇਬ ਹੋ ਸਕਦਾ ਹੈ? ਨਾ ਕੋਈ ਤਕਨੀਕੀ ਖਰਾਬੀ, ਨਾ ਕੋਈ ਚੇਤਾਵਨੀ, ਸਿਰਫ ਇੱਕ ਪਲ ਵਿੱਚ ਜਿਵੇਂ ਅਸਮਾਨ ਨੇ ਉਸ ਨੂੰ ਨਿਗਲ ਲਿਆ ਹੋਵੇ ਅਤੇ ਫਿਰ 37 ਸਾਲ ਬਾਅਦ ਉਹ ਅਚਾਨਕ ਵਾਪਸ ਆ ਜਾਵੇ। ਇਹ ਕੋਈ ਆਮ ਘਟਨਾ ਨਹੀਂ, ਬਲਕਿ ਇੱਕ ਅਜਿਹਾ ਰਾਜ਼ ਹੈ ਜਿਸ ਨੇ ਸਾਰੀ ਦੁਨੀਆ ਨੂੰ ਹੈਰਾਨ ਕਰ ਦਿੱਤਾ। ਅਸੀਂ ਗੱਲ ਕਰ ਰਹੇ ਹਾਂ ਪੈਨ ਅਮਰੀਕਨ Flight 914 ਦੀ। ਇਹ ਉਹ ਫਲਾਈਟ ਸੀ ਜੋ 1955 ਵਿੱਚ ਨਿਊਯਾਰਕ ਤੋਂ ਮਿਆਮੀ ਲਈ ਰਵਾਨਾ ਹੋਈ ਸੀ, ਪਰ ਕਦੇ ਵੀ ਆਪਣੀ ਮੰਜ਼ਿਲ ਤੱਕ ਨਹੀਂ ਪਹੁੰਚ ਸਕੀ। ਕੀ ਇਹ ਸਿਰਫ ਇੱਕ ਕਹਾਣੀ ਹੈ ਜਾਂ ਇਸ ਦੇ ਪਿੱਛੇ ਛਿਪਿਆ ਹੋਇਆ ਹੈ ਕੋਈ ਡੂੰਘਾ ਸੱਚ? ਆਓ ਇਸ ਅਸਾਧਾਰਨ ਰਹੱਸ ਦੀ ਗਹਿਰਾਈ ਨੂੰ ਦੇਖਦੇ ਹਾਂ। ਸਵੇਰ ਦਾ ਸਮਾਂ ਸੀ। ਨਿਊਯਾਰਕ ਦੇ ਲਾਗੁਆਰਡੀਆ ਏਅਰਪੋਰਟ ਉੱਤੇ ਹਮੇਸ਼ਾ ਦੀ ਤਰ੍ਹਾਂ ਚਹਿਲ-ਪਹਿਲ ਸੀ। ਯਾਤਰੀ ਆਪਣੀਆਂ-ਆਪਣੀਆਂ ਫਲਾਈਟਾਂ ਵਿੱਚ ਬੈਠਣ ਲਈ ਉਤਸੁਕ ਸਨ। Flight 914 ਵਿੱਚ ਕੁੱਲ 57 ਯਾਤਰੀ ਅਤੇ 4 ਕਰੂ ਮੈਂਬਰ ਸਨ। ਸਭ ਕੁਝ ਆਮ ਲੱਗ ਰਿਹਾ ਸੀ। ਜਹਾਜ਼ ਨੂੰ ਕੈਪਟਨ ਮਿਗੁਐਲ ਉਡਾ ਰਹੇ ਸਨ ਅਤੇ ਉਹਨਾਂ ਨੇ ਹਰ ਚੀਜ਼ ਦੀ ਜਾਂਚ ਕਰ ਲਈ ਸੀ। ਇਹ ਇੱਕ ਛੋਟੀ ਤੇ ਆਮ ਉਡਾਨ ਸੀ ਜੋ ਨਿਊਯਾਰਕ ਤੋਂ ਮਿਆਮੀ, ਫਲੋਰੀਡਾ ਤੱਕ 3 ਘੰਟਿਆਂ ਵਿੱਚ ਪਹੁੰਚ ਜਾਣੀ ਸੀ। ਮੌਸਮ ਸਾਫ਼ ਸੀ, ਕੋਈ ਤਕਨੀਕੀ ਖਰਾਬੀ ਨਹੀਂ ਸੀ ਅਤੇ ਹਰ ਚੀਜ਼ ਨਿਯੰਤਰਣ ਵਿੱਚ ਸੀ। ਠੀਕ 9:55 ਤੇ ਫਲਾਈਟ ਨੇ ਉਡਾਨ ਭਰੀ ਅਤੇ ਕੁਝ ਹੀ ਮਿੰਟਾਂ ਵਿੱਚ ਨਿਊਯਾਰਕ ਦੀਆਂ ਉੱਚੀਆਂ ਇਮਾਰਤਾਂ ਨੂੰ ਪਿੱਛੇ ਛੱਡਦਿਆਂ ਐਟਲਾਂਟਿਕ ਓਸ਼ਨ ਦੇ ਉੱਤੇ ਪਹੁੰਚ ਗਈ। ਯਾਤਰੀਆਂ ਦੇ ਚਿਹਰੇ ਤੇ ਸਕੂਨ ਸੀ। ਕੁਝ ਬਾਹਰ ਦੇਖ ਰਹੇ ਸਨ, ਕੁਝ ਅਖਬਾਰ ਪੜ੍ਹ ਰਹੇ ਸਨ, ਕੁਝ ਮਿਆਮੀ ਪਹੁੰਚਣ ਦੀ ਖੁਸ਼ੀ ਵਿੱਚ ਗੱਲਾਂ ਕਰ ਰਹੇ ਸਨ। ਪਰ ਕਿਸੇ ਨੂੰ ਨਹੀਂ ਪਤਾ ਸੀ ਕਿ ਅਗਲੇ ਕੁਝ ਮਿੰਟਾਂ ਵਿੱਚ ਉਹਨਾਂ ਦੀ ਜ਼ਿੰਦਗੀ ਹਮੇਸ਼ਾ ਲਈ ਬਦਲਣ ਵਾਲੀ ਹੈ। 10:01 ਉੱਤੇ New York air traffic control ਨੇ Flight 914 ਨੂੰ ਟਰੈਕ ਕੀਤਾ ਤੇ ਰਿਪੋਰਟ ਦਿੱਤੀ ਕਿ ਜਹਾਜ਼ ਬਿਲਕੁਲ ਸਹੀ ਰਸਤੇ ਤੇ ਹੈ। ਹਰ ਚੀਜ਼ ਨਾਰਮਲ ਸੀ। ਪਰ 10:15 ਤੇ ਅਚਾਨਕ ਕੁਝ ਅਜੀਬ ਹੋਇਆ। ਰਾਡਾਰ ਸਕਰੀਨ ਉੱਤੇ ਇੱਕ ਝਟਕਾ ਆਇਆ ਤੇ Flight 914 ਅਚਾਨਕ ਗਾਇਬ ਹੋ ਗਈ। ਪਲਕ ਝਪਕਦੇ ਹੀ ਜਹਾਜ਼ ਦਾ ਕੋਈ ਨਾਮੋ ਨਿਸ਼ਾਨ ਨਹੀਂ ਰਿਹਾ। ਏਅਰ ਟ੍ਰੈਫਿਕ ਕੰਟਰੋਲ ਦੇ ਅਧਿਕਾਰੀ ਹੈਰਾਨ ਰਹਿ ਗਏ। ਉਹਨਾਂ ਨੇ ਜਲਦੀ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ, "Flight 914, ਕੀ ਤੁਸੀਂ ਸਾਨੂੰ ਸੁਣ ਸਕਦੇ ਹੋ?" ਪਰ ਅੱਗੋਂ ਕੋਈ ਜਵਾਬ ਨਹੀਂ ਆਇਆ। ਉੱਥੇ ਸਿਰਫ ਖਾਮੋਸ਼ੀ ਸੀ। ਏਅਰ ਟ੍ਰੈਫਿਕ ਕੰਟਰੋਲ ਵਿੱਚ ਹੜਕੰਪ ਮਚ ਗਿਆ। ਉਹਨਾਂ ਨੇ ਸੋਚਿਆ ਕਿ ਸ਼ਾਇਦ ਕੋਈ ਤਕਨੀਕੀ ਗੜਬੜ ਆ ਗਈ ਹੋਵੇਗੀ, ਪਰ ਉਹਨਾਂ ਨੇ ਜਦੋਂ ਸਾਰੀਆਂ ਫਲਾਈਟਾਂ ਨੂੰ ਟਰੈਕ ਕੀਤਾ ਤਾਂ ਸਭ ਕੁਝ ਸਾਧਾਰਨ ਸੀ। 914 ਹੀ ਜਿਵੇਂ ਹਵਾ ਵਿੱਚ ਹੀ ਗਾਇਬ ਹੋ ਗਈ ਸੀ। ਮਿਆਮੀ ਏਅਰ ਟ੍ਰੈਫਿਕ ਕੰਟਰੋਲ ਨੂੰ ਸੂਚਿਤ ਕੀਤਾ ਗਿਆ ਕਿ Flight 914 ਰਾਡਾਰ ਤੋਂ ਗਾਇਬ ਹੋ ਚੁੱਕੀ ਹੈ। ਹੁਣ ਤੱਕ ਜਹਾਜ਼ ਨੂੰ ਮਿਆਮੀ ਪਹੁੰਚ ਜਾਣਾ ਚਾਹੀਦਾ ਸੀ, ਪਰ ਉਹ ਉੱਥੇ ਪਹੁੰਚਿਆ ਹੀ ਨਹੀਂ। ਤਲਾਸ਼ੀ ਮੁਹਿੰਮ ਸ਼ੁਰੂ ਕੀਤੀ ਗਈ। ਸਮੁੰਦਰ ਵਿੱਚ ਜਹਾਜ਼ ਦੇ ਮਲਬੇ ਨੂੰ ਖੋਜਣ ਦੀ ਕੋਸ਼ਿਸ਼ ਕੀਤੀ ਗਈ, ਪਰ ਕੁਝ ਵੀ ਨਾ ਮਿਲਿਆ। ਹੋਰ ਏਅਰਲਾਈਨਾਂ ਨਾਲ ਸੰਪਰਕ ਕੀਤਾ ਗਿਆ। ਪਾਇਲਟਸ ਨੂੰ ਪੁੱਛਿਆ ਗਿਆ ਕਿ ਉਹਨਾਂ ਨੇ ਅਸਮਾਨ ਵਿੱਚ ਕੁਝ ਅਜੀਬ ਤਰ੍ਹਾਂ ਦੀ ਹਰਕਤ ਦੇਖੀ।
ਪਾਇਲਟਸ ਨੂੰ ਪੁੱਛਿਆ ਗਿਆ ਕਿ ਉਹਨਾਂ ਨੇ ਅਸਮਾਨ ਵਿੱਚ ਕੁਝ ਅਜੀਬ ਦੇਖਿਆ ਸੀ, ਪਰ ਕਿਤੇ ਵੀ ਕੋਈ ਪਤਾ ਨਹੀਂ ਲੱਗ ਸਕਿਆ। 24 ਘੰਟਿਆਂ ਤੋਂ ਬਾਅਦ ਜਦੋਂ ਕੋਈ ਨਿਸ਼ਾਨੀ ਨਹੀਂ ਮਿਲੀ ਤਾਂ ਪੈਨ ਅਮਰੀਕਨ ਏਅਰਲਾਈਨਸ ਨੇ ਇੱਕ ਬਿਆਨ ਜਾਰੀ ਕੀਤਾ। Flight 914, ਜਿਸ ਵਿੱਚ 61 ਲੋਕ ਸਵਾਰ ਸਨ, ਰਹੱਸਮਈ ਢੰਗ ਨਾਲ ਗਾਇਬ ਹੋ ਗਈ ਹੈ। ਅਸੀਂ ਹਰ ਸੰਭਵ ਥਾਂ ਖੋਜ ਕੀਤੀ, ਪਰ ਕੋਈ ਮਲਬਾ ਵੀ ਨਹੀਂ ਮਿਲਿਆ। ਸਾਨੂੰ ਗੰਭੀਰ ਦੁੱਖ ਹੈ ਤੇ ਇਸ ਨੂੰ ਇੱਕ ਦੁਰਘਟਨਾ ਮੰਨ ਲਿਆ ਗਿਆ। ਪਰ ਕੀ ਇਹ ਸੱਚਮੁੱਚ ਦੁਰਘਟਨਾ ਸੀ ਜਾਂ ਫਿਰ ਇਹ ਜਹਾਜ਼ ਕਿਸੇ ਹੋਰ ਸਮੇਂ ਕਿਸੇ ਹੋਰ ਦੁਨੀਆ ਵਿੱਚ ਫਸ ਗਿਆ ਸੀ? ਇਹੀ ਸਵਾਲ ਹਰ ਕਿਸੇ ਦੇ ਮਨ ਵਿੱਚ ਸੀ, ਪਰ ਕਿਸੇ ਕੋਲ ਜਵਾਬ ਨਹੀਂ ਸੀ। 1955 ਵਿੱਚ ਲਾਪਤਾ ਹੋਈ Flight 914 ਹੁਣ ਤੱਕ ਇੱਕ ਭੁੱਲੀ ਹੋਈ ਕਹਾਣੀ ਬਣ ਚੁੱਕੀ ਸੀ। ਇਸ ਨੂੰ ਇੱਕ ਦੁਖਦ ਘਟਨਾ ਮੰਨ ਲਿਆ ਗਿਆ ਸੀ। ਯਾਤਰੀ ਮਰੇ ਹੋਏ ਘੋਸ਼ਿਤ ਕਰ ਦਿੱਤੇ ਗਏ ਸਨ ਅਤੇ ਹੁਣ ਕੋਈ ਵੀ ਇਸ ਫਲਾਈਟ ਬਾਰੇ ਗੱਲ ਨਹੀਂ ਸੀ ਕਰਦਾ। ਪਰ 37 ਸਾਲ ਬਾਅਦ 21 ਸਤੰਬਰ 1992 ਨੂੰ ਕਰੈਕਸ ਏਅਰਪੋਰਟ ਉੱਤੇ ਕੁਝ ਅਜਿਹਾ ਅਜੀਬ ਹੋਇਆ ਜੋ ਉੱਥੇ ਮੌਜੂਦ ਹਰ ਵਿਅਕਤੀ ਨੂੰ ਹੱਕਾ-ਬੱਕਾ ਕਰ ਗਿਆ। ਏਅਰ ਟ੍ਰੈਫਿਕ ਕੰਟਰੋਲ ਹਮੇਸ਼ਾ ਦੀ ਤਰ੍ਹਾਂ ਬਿਜ਼ੀ ਸੀ, ਪਰ ਅਚਾਨਕ ਰਾਡਾਰ ਸਕਰੀਨ ਉੱਤੇ ਇੱਕ ਅਣਜਾਣ ਜਹਾਜ਼ ਦਾ ਸੰਕੇਤ ਆਇਆ। ਡਿਊਟੀ ਤੇ ਮੌਜੂਦ ਅਧਿਕਾਰੀ ਨੇ ਦੇਖਿਆ ਕਿ ਜਹਾਜ਼ ਕਰੈਕਸ ਵੱਲ ਵਧ ਰਿਹਾ ਹੈ, ਪਰ ਉਸ ਦੀ ਕੋਈ ਜਾਣਕਾਰੀ ਮੌਜੂਦ ਨਹੀਂ ਹੈ। ਉਸ ਨੇ ਜਲਦੀ ਨਾਲ ਆਪਣੇ ਸਾਥੀਆਂ ਨੂੰ ਬੁਲਾਇਆ ਤੇ ਪੁੱਛਿਆ ਕਿ ਇਹ ਕਿਹੜੀ ਫਲਾਈਟ ਹੈ, ਕਿਸੇ ਵੀ ਲਿਸਟ ਵਿੱਚ ਨਹੀਂ ਹੈ। ਜਦ ਉਹਨਾਂ ਨੇ ਜਹਾਜ਼ ਦਾ ਮਾਡਲ ਵੇਖਿਆ ਤਾਂ ਉਹ ਸਾਰੇ ਹੈਰਾਨ ਰਹਿ ਗਏ। ਇਹ ਕੋਈ ਆਧੁਨਿਕ ਜਹਾਜ਼ ਨਹੀਂ ਸੀ, ਬਲਕਿ 1955 ਦਾ ਜਹਾਜ਼ ਸੀ। ਏਅਰ ਟ੍ਰੈਫਿਕ ਕੰਟਰੋਲ ਨੇ ਜਹਾਜ਼ ਨਾਲ ਤੁਰੰਤ ਸੰਪਰਕ ਕੀਤਾ।
Please identify yourself.
ਕੁਝ ਸੈਕਿੰਡ ਤੱਕ ਕੋਈ ਵੀ ਜਵਾਬ ਨਹੀਂ ਆਇਆ, ਪਰ ਫਿਰ ਰੇਡੀਓ ਉੱਤੇ ਇੱਕ ਟੁੱਟੀ-ਫੁੱਟੀ ਆਵਾਜ਼ ਆਈ।
This is Pan American Flight 914 flying from New York to Miami. Where are we?
ਇਹ ਸੁਣ ਕੇ ਉੱਥੋਂ ਦੇ ਅਧਿਕਾਰੀ ਹੱਕੇ-ਬੱਕੇ ਰਹਿ ਗਏ ਕਿ ਪੈਨ 914, ਇਹ ਤਾਂ 1955 ਵਿੱਚ ਹੀ ਗਾਇਬ ਹੋ ਗਿਆ ਸੀ। ਏਅਰ ਟ੍ਰੈਫਿਕ ਕੰਟਰੋਲ ਨੇ ਜਹਾਜ਼ ਨੂੰ ਤੁਰੰਤ ਲੈਂਡ ਕਰਨ ਦੀ ਇਜਾਜ਼ਤ ਦਿੱਤੀ। ਰਨਵੇ ਖਾਲੀ ਕਰਵਾਇਆ ਗਿਆ। ਕੁਝ ਹੀ ਮਿੰਟਾਂ ਵਿੱਚ ਜਹਾਜ਼ ਅਸਮਾਨ ਵਿੱਚ ਦਿਖਾਈ ਦਿੱਤਾ। ਪੁਰਾਣਾ ਡਿਜ਼ਾਈਨ, 1950 ਦੀ ਪੇਂਟਿੰਗ, ਪੁਰਾਣਾ ਲੋਗੋ, ਸਭ ਕੁਝ ਵੱਖਰੀ ਦੁਨੀਆ ਲੱਗ ਰਿਹਾ ਸੀ। ਜਦ ਜਹਾਜ਼ ਲੈਂਡ ਹੋਇਆ, ਸਟਾਫ ਹੈਰਾਨ ਰਹਿ ਗਿਆ। ਇੰਜਨ, ਖਿੜਕੀਆਂ, ਦਰਵਾਜ਼ੇ, ਸਾਰਾ ਕੁਝ ਪੁਰਾਣਾ। ਪਰ ਅਸਲ ਵਿੱਚ ਹੈਰਾਨ ਕਰਨ ਵਾਲਾ ਨਜ਼ਾਰਾ ਜਹਾਜ਼ ਦੇ ਅੰਦਰ ਸੀ। ਜਦ ਸਟਾਫ ਨੇ ਖਿੜਕੀ ਦੇ ਅੰਦਰ ਤੋਂ ਦੇਖਿਆ ਤਾਂ ਯਾਤਰੀ ਡਰੇ ਹੋਏ ਸਨ। ਸਾਰਿਆਂ ਦੇ ਚਿਹਰੇ ਤੇ ਚਿੰਤਾ ਸੀ। ਉਹਨਾਂ ਨੂੰ ਸਮਝ ਨਹੀਂ ਸੀ ਆ ਰਿਹਾ ਕਿ ਕੀ ਹੋ ਰਿਹਾ ਹੈ, ਜਿਵੇਂ ਉਹਨਾਂ ਲਈ 1955 ਅਜੇ ਵੀ ਚੱਲ ਰਿਹਾ ਹੋਵੇ। ਜਦ ਕੈਪਟਨ ਮਿਗੁਅਲ ਨੇ ਬਾਹਰ ਦੇਖਿਆ, ਉਹ ਸਹਿਮ ਗਏ। ਰਨਵੇ ਤੇ ਆਧੁਨਿਕ ਵਾਹਨ, ਨਵੀਆਂ ਯੂਨੀਫਾਰਮਸ, ਹਵਾਈ ਅੱਡੇ ਦਾ ਪੂਰਾ ਨਜ਼ਾਰਾ ਬਦਲ ਚੁੱਕਾ ਸੀ। ਉਹ ਬੋਲ ਪਏ ਕਿ ਇਹ ਗਲਤ ਹੈ, ਸਾਨੂੰ ਇੱਥੇ ਨਹੀਂ ਹੋਣਾ ਚਾਹੀਦਾ।
ਉਹਨਾਂ ਦੇ ਹੱਥੋਂ ਇੱਕ ਚੀਜ਼ ਡਿੱਗ ਪਈ, 1955 ਦਾ ਪੁਰਾਣਾ ਕੈਲੰਡਰ। ਉਸ ਉੱਤੇ ਅਜੇ ਵੀ 2 ਜੁਲਾਈ 1955 ਦੀ ਤਾਰੀਖ ਸੀ, ਜਦੋਂ ਇਹ ਫਲਾਈਟ ਲਾਪਤਾ ਹੋਈ ਸੀ। ਅਧਿਕਾਰੀਆਂ ਨੇ ਕੈਪਟਨ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਡਰ ਗਏ ਤੇ ਉਹਨਾਂ ਨੇ ਆਪਣੇ ਕਰੂ ਨੂੰ ਕਿਹਾ ਕਿ ਸਾਨੂੰ ਇੱਥੋਂ ਨਿਕਲਣਾ ਚਾਹੀਦਾ ਹੈ। ਅਚਾਨਕ ਕੈਪਟਨ ਨੇ ਇੰਜਨ ਚਾਲੂ ਕਰ ਦਿੱਤੇ। ਸਟਾਫ ਨੇ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਕੈਪਟਨ ਨੇ ਕਿਸੇ ਦੀ ਨਹੀਂ ਸੁਣੀ। ਜਹਾਜ਼ ਨੇ ਰਨਵੇ ਤੇ ਦੌੜ ਲਾਈ ਤੇ ਕੁਝ ਸੈਕਿੰਡ ਵਿੱਚ ਅਸਮਾਨ ਵੱਲ ਉੱਡ ਗਿਆ। ਏਅਰ ਟ੍ਰੈਫਿਕ ਕੰਟਰੋਲ ਨੇ ਉਸ ਨੂੰ ਰਡਾਰ ਤੇ ਟਰੈਕ ਕਰਨ ਦੀ ਕੋਸ਼ਿਸ਼ ਕੀਤੀ, ਪਰ ਜਿਵੇਂ ਉਹ ਜਹਾਜ਼ ਆਇਆ ਸੀ, ਉਸੇ ਤਰ੍ਹਾਂ ਗਾਇਬ ਵੀ ਹੋ ਗਿਆ। ਇਹ ਫਿਰ ਕਿੱਥੇ ਗਿਆ? ਕੀ ਇਹ ਕਿਸੇ ਹੋਰ ਸਮੇਂ ਵਿੱਚ ਚਲਾ ਗਿਆ ਸੀ ਜਾਂ ਕਿਸੇ ਹੋਰ ਦੁਨੀਆ ਵਿੱਚ? ਇਹ ਸਭ ਸਾਇੰਸ ਫਿਕਸ਼ਨ ਮੂਵੀ ਵਾਂਗ ਲੱਗਦਾ ਹੈ, ਪਰ ਕਈ ਲੋਕ ਮੰਨਦੇ ਹਨ ਕਿ ਇਹ ਸੱਚ ਹੈ, ਜਦ ਕਿ ਕੁਝ ਲੋਕ ਸਮਝਦੇ ਨੇ ਕਿ ਇਹ ਸਿਰਫ ਇੱਕ ਕਹਾਣੀ ਹੀ ਹੈ। ਕੁਝ ਰਿਪੋਰਟਾਂ ਦੇ ਮੁਤਾਬਿਕ ਇਹ ਕਹਾਣੀ 1980 ਵਿੱਚ ਇੱਕ ਅਮਰੀਕਨ ਅਖਬਾਰ ਵਿੱਚ ਛਪੀ ਸੀ ਤੇ ਕਿਹਾ ਜਾਂਦਾ ਹੈ ਕਿ ਇਹ ਪੂਰੀ ਤਰ੍ਹਾਂ ਮਨਘੜਤ ਸੀ, ਕੋਈ ਸਰਕਾਰੀ ਰਿਕਾਰਡ ਨਹੀਂ ਹੈ। ਕਈ ਵਿਸ਼ੇਸ਼ ਗਿਆਨੀਆਂ ਨੇ ਦਾਅਵਾ ਕੀਤਾ ਹੈ ਕਿ Flight 914 ਕਦੇ ਵੀ ਮੌਜੂਦ ਨਹੀਂ ਸੀ ਅਤੇ ਕੈਰਾਕਸ ਏਅਰਪੋਰਟ ਉੱਤੇ ਅਜਿਹੀ ਕੋਈ ਘਟਨਾ ਨੂੰ ਦਰਜ ਨਹੀਂ ਕੀਤਾ ਗਿਆ। ਤਾਂ ਫਿਰ ਇਹ ਕਹਾਣੀ ਆਈ ਕਿੱਥੋਂ? ਕੀ ਇਹ ਸਿਰਫ ਅਫਵਾਹ ਸੀ ਜੋ ਸਮੇਂ ਦੇ ਨਾਲ ਹੋਰ ਵੀ ਜ਼ਿਆਦਾ ਪੱਕੀ ਹੁੰਦੀ ਗਈ, ਜਾਂ ਫਿਰ ਕਿਸੇ ਗੁਪਤ ਫਾਈਲ ਵਿੱਚ ਇਸ ਦੇ ਪਿੱਛੇ ਛੁਪਿਆ ਹੋਇਆ ਅਸਲ ਸੱਚ ਹੈ? ਕੀ ਇਹ ਕਹਾਣੀ ਸੱਚ ਸੀ, ਇਹ ਕੋਈ ਨਹੀਂ ਜਾਣਦਾ, ਪਰ ਇਹ ਗੱਲ ਪੱਕੀ ਹੈ ਕਿ Flight 914 ਦਾ ਇਹ ਰਹੱਸ ਲੋਕਾਂ ਨੂੰ ਅੱਜ ਵੀ ਹੈਰਾਨ ਕਰਦਾ ਆ ਰਿਹਾ ਹੈ ਤੇ ਹਮੇਸ਼ਾ ਹੈਰਾਨ ਕਰਦਾ ਹੀ ਰਹੇਗਾ। ਤੁਸੀਂ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ ਕਿ ਕੀ ਇਹ ਕਹਾਣੀ ਸੱਚ ਹੋ ਸਕਦੀ ਹੈ ਜਾਂ ਸਿਰਫ ਇਹ ਇੱਕ ਕਾਲਪਨਿਕ ਅਫਵਾਹ ਹੀ ਹੈ।